ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਹੈ, ਜ਼ਬਰਦਸਤ ਹੈ ਤੇ ਘੱਟ ਪ੍ਰਾਈਸ ਵਾਲੀ ਹੈ। ਐਂਡ ਤੱਕ ਵੀਡੀਓ ਜ਼ਰੂਰ ਤੱਕ ਦੇਖਿਓ ਜੀ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਆਏ ਆ। ਇਹ ਵਾਲਾ ਦਾ ਫੈਬਰਿਕ ਰਹੇਗਾ ਜੀ ਔਰਗੈਂਜ਼ਾ ਦੀ ਸ਼ਰਟ ਰਹੇਗੀ, ਬਾਟਮ ਜਾਰਜਟ ਦੀ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ। ਤੇ ਇਹ ਵਾਲੇ ਸੂਟ ਰਹਿਣਗੇ ਜੀ ਕਾਟਨ ਦੇ, ਨਾਲ ਇਹਨਾਂ ਦੇ ਦੁਪੱਟੇ ਬਹੁਤ ਹੀ ਸੌਫਟ ਆਉਣਗੇ ਤੇ ਇਹਨਾਂ ਦੇ ਡਿਜ਼ਾਈਨਰ ਬਣੇ ਹੋਏ ਆ ਦੁਪੱਟੇ, ਨਾਲ ਲੈਸਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਹੈ ਆਪਣੇ ਆਲ ਇੰਡੀਆ ਦੇ ਵਿੱਚ। ਇਹ ਵਾਲੇ ਸੂਟ ਰਹਿਣਗੇ ਜੀ ਜਾਰਜੱਟ ਦੇ, ਸ਼ਰਟ ਵੀ ਜਾਰਜੱਟ ਦੀ ਰਹੇਗੀ, ਬਾਟਮ ਵੀ ਜਾਰਜੱਟ ਦੀ ਰਹੇਗੀ, ਨਾਲ ਦੁਪੱਟਾ ਵੀ ਜਾਰਜੱਟ ਦਾ ਹੀ ਰਹੇਗਾ। ਤੇ ਤੁਸੀਂ ਇਹਨਾਂ ਦੇ ਜਿਹੜੇ ਦੁਪੱਟੇ ਨੇ, ਉਹਨਾਂ ਦੇ ਫੋਰ ਸਾਈਡ ਕੱਟ ਵਰਕ ਹੈ ਤੇ ਇਹਨਾਂ ਦੇ ਕੋਨਿਆਂ ਦੇ ਵਿੱਚ ਫਲਾਵਰ ਬਣੇ ਹੋਏ ਆ, ਮਸ਼ੀਨੀ ਵਰਕ ਹੈ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਤੇ ਅੱਗੇ ਵੀ ਆਪਾਂ ਜਾਰਜੱਟ ਦੀ ਕਲੈਕਸ਼ਨ ਲੈ ਕੇ ਆਏ ਆ, ਉਹਨਾਂ ਨੂੰ ਵੀ ਜ਼ਰੂਰ ਦੇਖਿਓ, ਵੀਡੀਓ ਸਕਿਪ ਨਾ ਕਰਿਓ, ਉਹ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਤੁਸੀਂ ਇਹਨਾਂ ਨੂੰ ਬਾਏ ਕਰਨ ਵਾਸਤੇ ਮੇਰਾ WhatsApp number ਦਿੱਤਾ ਹੁੰਦਾ ਜੀ, ਉਸ ਨੰਬਰ ਤੇ ਆਰਡਰ ਕਰ ਸਕਦੇ ਹੋ। ਐਂਡ ਇਹ ਵਾਲੇ ਸੂਟ ਵੀ ਜਾਰਜੱਟ ਦੇ ਹੀ ਆਉਣਗੇ। ਸ਼ਰਟ ਵੀ ਜਾਰਜੱਟ ਦੀ 2.5 ਮੀਟਰ ਦੀ ਰਹੇਗੀ, 2.5 ਮੀਟਰ ਦੀ ਬਾਟਮ ਰਹੇਗੀ ਜਾਰਜੱਟ ਦੀ ਤੇ ਨਾਲ ਇਹਨਾਂ ਦੇ ਦੁਪੱਟਾ ਰਹੇਗਾ ਜੀ ਜਾਰਜੱਟ ਦਾ, ਡਿਜ਼ਾਈਨਰ ਦੁਪੱਟਾ ਬਣਿਆ ਹੋਇਆ। ਆਪਾਂ ਨੂੰ ਘਰ ਵਿੱਚ ਲੈਸਾਂ ਲਗਾਉਣ ਦੀ ਲੋੜ ਨਹੀਂ ਹੈਗੀ, ਦੁਪੱਟੇ ਪੂਰੇ ਰੈਡੀ ਆਉਣਗੇ, ਫਿਨਿਸ਼ਿੰਗ ਸਾਰੀ ਹੈ ਦੁਪੱਟਿਆਂ ਦੀ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹਨਾਂ ਦੇ ਵਿੱਚ ਡਿਜ਼ਾਈਨ, ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਜ਼ਬਰਦਸਤ ਹੈ ਤੇ ਤੁਸੀਂ ਇਹਨਾਂ ਨੂੰ ਬਾਏ ਕਰਨ ਵਾਸਤੇ ਮੇਰਾ WhatsApp number ਦਿੱਤਾ ਹੁੰਦਾ ਜੀ, ਉਸ ਨੰਬਰ ਤੇ ਮੈਸੇਜ ਕਰਕੇ ਇਹਨਾਂ ਦਾ ਸਕਰੀਨਸ਼ਾਟ ਸੈਂਡ ਕਰਕੇ ਇਹਨਾਂ ਨੂੰ ਬਾਏ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ ਜੀ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ।